ਗੁਰਦਾਸਪੁਰ ਵਿੱਚ ਸ਼ਰੇਆਮ ਲੁੱਟਾਂ ਖੋਹਾਂ ਤੇ ਚੋਰੀਆਂ ਦਾ ਸਿਲਸਲਾ ਜਾਰੀ ਹੈ। ਇਵੇਂ ਲੱਗ ਰਿਹਾ ਹੈ ਕਿ ਜਿਵੇਂ ਪੁਲਿਸ ਸੁਸਤ ਅਤੇ ਚੋਰ ਚੁਸਤ ਨਜ਼ਰ ਆ ਰਹੇ ਹਨ। ਅੱਜ ਗੁਰਦਾਸਪੁਰ ਦੇ ਮੇਨ ਬਾਜ਼ਾਰ ਵਿੱਚ ਸਥਿਤ ਰੋਹਿਤ ਟੈਲੀਕਾਮ ਦੀ ਦੁਕਾਨ ਦੇ ਉੱਪਰ ਸਵੇਰੇ ਤੜਕਸਾਰ 5 ਵਜੇ ਦੇ ਕਰੀਬ ਲੁੱਟੇਰਿਆਂ ਵੱਲੋਂ ਦੁਕਾਨ ਦੇ ਉੱਪਰ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਚੋਰੀ ਦੀ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਜੇਸ ਤੋਂ ਬਾਦ ਦੁਕਾਨਦਾਰਾਂ ਨੇ ਪੁਲਿਸ ਪ੍ਰਸ਼ਾਸਨ ਖਿਲਾਫ ਰੋਸ ਜਿਤਾਉਂਦਿਆਂ ਹੋਇਆ ਚੇਤਾਵਨੀ ਦਿੱਤੀ ਕਿ ਜੇਕਰ ਇਸ ਚੋਰੀ ਨੂੰ ਜਲਦ ਟ੍ਰੇਸ ਨਾ ਕੀਤਾ ਗਿਆ ਤਾਂ ਗੁਰਦਾਸਪੁਰ ਦੇ ਵਿੱਚ ਚੱਕਾ ਜਾਮ ਕੀਤਾ ਜਾਵੇਗਾ ਅਤੇ 2024 ਦੀਆਂ ਚੋਣਾਂ ਦਾ ਬਾਈਕਾਰ ਕੀਤਾ ਜਾਵੇਗਾ ਦੇਖੋ ਪੂਰੀ ਰਿਪੋਰਟ ਨਿਊਜ਼ ਪੰਜਾਬ ਤੇ ਇਹ ਰੋਹਿਤ ਆਪਟੀਕਲ ਐਂਡ ਟੈਲੀਗੋਮ ਮੇਰਾ ਸਦਰਬਜ਼ਾਰ ਦੇ ਵਿੱਚ ਕਵਾੜੀ ਵਾਲੀ ਗਲੀ ਵਿੱਚ ਭਈ ਸੇਰੇ ਮੈਂ ਆ ਕੇ ਸ਼ਟਰ ਖੋਲਿਆ ਵਾ ਜਦੋਂ ਮੈਂ ਸ਼ਟਰ ਚੁਕਿਆ ਵਾ ਤੇ ਖੋਲਿਆ ਵਾ ਤੇ ਪਹਿਲਾਂ ਛਕੋਇਆ ਹੋਇਆ ਸੀ ਜੀ ਸ਼ਟਰ ਤੇ ਮੈਨੂੰ ਲੱਗਿਆ ਕਿ ਕੋਈ ਗੜਬੜ ਹੋਈ ਆ ਜਦੋਂ ਮੈਂ ਤਾਲੇ ਖੋਲ ਕੇ ਦੇਖਿਆ ਤਾਂ ਅੰਦਰ ਮੋਬਾਈਲ ਕੋਈ ਨਹੀਂ ਸੀ ਹੈਗਾ ਉਹ ਇਹ ਕੰਮ ਹੋਇਆ ਵਾ 5 ਵਜੇ ਦੇ ਏੜ-ਏੜ ਵਿੱਚ ਤੇ ਨੁਕਸਾਨ ਮੇਰਾ ਭਾਜੀ 25 ਤੋਂ 30 ਲੱਖ ਦੇ ਵਿੱਚ ਨੁਕਸਾਨ ਹੋਇਆ ਵਾ ਮੇਰੇ ਮੋਬਾਈਲ ਦੇ ਡੱਬੇ ਛੱਟ ਗਏ ਆ ਤੇ ਮੋਬਾਈਲ ਵਿੱਚੋਂ ਕੱਢ ਕੇ ਸਾਰੇ ਲੈ ਗਏ ਤੇ ਬਾਕੀ ਉਹਨਾਂ ਦੀ ਸੀਸੀਟੀਵੀ ਵਿੱਚ ਆ ਗਏ ਆ ਉਹਦੀ ਵੀਡੀਓ ਅਸੀਂ ਕੱਢ ਦਾਂਗੇ ਤੁਹਾਨੂੰ ਤੁਹਾਨੂੰ ਕੀ ਪਤਾ ਲੱਗਿਆ ਸਾਰੇ ਭਈਆ ਜਦੋਂ ਛੜ ਰੋ ਚੁੱਕਿਆ ਤੇ ਅੰਦਰ ਮੋਬਾਈਲ ਕੋਈ ਨਹੀਂ ਸੀਗਾ ਤੇ ਜਦੋਂ ਚੈੱਕ ਕੀਤਾ ਵੀਰ ਛੜਰ ਖਿੱਚ ਕੇ ਦੇ ਵਿੱਚੋਂ ਇੱਕ ਬੰਦਾਨਾ ਨੇ ਚਿਵਾੜਿਆ ਕੈਸ਼ ਨਹੀਂ ਫਿਰਿਆ ਕੈਸ਼ ਨਾ ਵੀ ਤਾਂ ਚੋਰੀ ਹੋਈ ਹੈ ਚੋਰੀ ਭਈ 8000 ਤੋਂ 25 ਤੋਂ 30 ਲੱਖ ਦੇ ਵਿੱਚ ਵੀ ਮੰਗ ਕਰਦੇ ਬਗੋਂ ਨੰਬਰ 3 ਕਰਾਂਗੇ ਜਿਹੜੇ ਆ ਗਏ ਲਿਖਾਂਗੇ ਆਈ ਐਮ ਇ ਫਿਰ ਪਤਾ ਲੱਗੇ ਮੰਗਦੇ ਆ ਲੋਨ ਪੁਲਿਸ ਅੱਧੀ ਗਾੜੀ ਕੋਈ ਆਟੇ ਪੁਲਿਸ ਵਾਲੇ ਸਾਰੇ ਇੱਕ ਬੰਦਾ ਉਹਨਾਂ ਨੇ ਭੇਜਿਆ ਵਾ ਦੇਖ ਕੇ ਚਲ ਗਿਆ ਵਾ ਕੋਈ ਕੋਈ ਕਾਰਵਾਈ ਨਹੀਂ ਹੋਈ ਕੋਈ ਆਟੇ ਦੂਰੀ ਤੇ ਚੌਂਕੀ ਕੋਈ ਫਿੰਗਰਪ੍ਰਿੰਟ ਨਹੀਂ ਲੈ ਆਇਆ ਕੋਈ ਪੁੱਛਾ ਨਹੀਂ ਲਿਆ ਸੁਮਨ ਵਾਲਾ ਕੀ ਬੰਦਾ ਰਗ ਪਤਾ ਲੱਗ ਸਕੇ ਇਹ ਬੜੇ ਪਰੇਸ਼ਾਨ ਆ ਹਾਂ ਜੀ ਸਾਹਬ ਜੀ ਤਾਂ ਇਹ 100 ਮੀਟਰ ਦੀ ਦੂਰੀ ਦੇ ਉੱਪਰ ਪੁਲਿਸ ਸਟੇਸ਼ਨ ਹੈ ਸਾਡੇ ਬਿਲਕੁਲ ਨੇੜੇ ਪੁਲਿਸ ਸਟੇਸ਼ਨ ਹੈ ਕੋਈ ਦੂਰ ਨਹੀਂ ਹੈਗਾ ਬੰਦੇ ਕਿ ਸੇਰ ਨਹੀਂ ਗੱਜਾਉਣ ਦੇ ਹਾਂ ਜੀ ਪੰਜਰ ਲੜਕੇ ਆ ਕੋਈ 20 22 ਫਾਇਲ ਦੇ ਇੰਨੀ ਉਮਰ ਦੇ ਵਿੱਚ ਹੈਗੇ ਆ ਉਹਨਾਂ ਦੇ ਪੰਜ ਪੰਜ ਬੰਦੇ ਇੱਕ ਅੰਦਰ ਵੜਿਆ ਚਾਰ ਬਾਰ ਸੀਗੇ ਸ਼ਹਿਰ ਵਿੱਚ ਜੇ ਮੈਂ ਕਹਿ ਸਕਦਾ ਤੇ ਆਹ ਜੰਗਲ ਦਾ ਰਾਜ ਹੈ ਇੱਥੇ ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਨਹੀਂ ਹੈਗੀ ਗੁਰਦਾਸਪੁਰ ਸ਼ਹਿਰ ਦੇ ਵਿੱਚ ਸਵੇਰੇ ਮੋਟਰਸਾਈਕਲ ਚੋਰੀ ਹੋ ਜਾਂਦੇ ਨੇ ਬਾਜ਼ਾਰ ਦੇ ਵਿੱਚ ਸਨੇਚਿੰਗ ਹੋ ਜਾਂਦੀ ਹੈ ਚੌਂਕਾਂ ਦੇ ਵਿੱਚ ਪਰਸਖੋਏ ਜਾਂਦੇ ਨੇ ਘਰ ਦੇ ਦਰਵਾਜ਼ਿਆਂ ਦੇ ਅੱਗੇ ਵਾਰੀਆਂ ਖੋਲੀਆਂ ਜਾਂਦੀਆਂ ਨੇ ਮੈਂ ਪੁੱਛਣਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਗੁਰਦਾਸਪੁਰ ਸ਼ਹਿਰ ਦੇ ਦਾਣ ਪ੍ਰਸ਼ਾਸਨ ਦਾ ਦੀ ਕੋਈ ਚੀਜ਼ ਹੈਗੀ ਕਿ ਨਹੀਂ ਹੈਗੀ ਐਸਐਸਪੀ ਸਾਹਿਬ ਨੇ 8 ਤੋਂ 8 ਡਿਊਟੀ ਲਾਈ ਹੈ ਪੀਸੀਆਰ ਵਾਲਿਆਂ ਦੀ ਇਹ ਜ਼ਿੰਮੇਵਾਰੀ 8 ਤੋਂ 8 ਪੀਸੀਆਰ ਦਾ ਜਵਾਬ ਦੇਣ ਕਿ 8 ਤੋਂ 8 ਕੀ ਕਰਦੇ ਨੇ ਕਿੱਥੇ ਬੈਂਦੇ ਨੇ ਕਿੱਥੇ ਸੌਂਦੇ ਨੇ ਕਿਉਂਕਿ ਇਹ ਉਹਨਾਂ ਦੇ ਟਾਈਮ ਵਿੱਚ ਚੋਰੀ ਹੋਈ ਹੈ 5 ਵਜੇ ਦੁਕਾਨ ਤੇ ਚੋਰੀ ਹੁੜਾ ਜਦੋਂ ਕਿ ਆਮ ਗਰਮੀਆਂ ਦੇ ਨਾਲ ਦਿਨ ਚੜ ਜਾਂਦਾ ਤੇ ਪੀਸੀ ਅਗਲੇ ਪੰਜ ਉਹ ਕਿੱਥੇ ਸੌਂਦੇ ਸੁੱਤੇ ਰਹੇ ਮੈਂ ਐਸਐਸਪੀ ਸਾਹਿਬ ਤੋਂ ਮੰਗ ਕਰਦਾ ਕਿ ਇਹ ਚੋਰੀ ਨੂੰ ਸੀਰੀਅਸਲੀ ਲਿਆ ਜਾਵੇ ਇਹਨੂੰ ਜਲਦੀ ਤੋਂ ਜਲਦੀ ਟ੍ਰੇਸ ਕੀਤਾ ਜਾਵੇ ਹੋਰ ਇਹ ਹੋਵੇ ਕਿ ਪਿਛਲੀਆਂ ਚੋਰੀਆਂ ਨੂੰ ਵੀ ਹੀ ਫੇਸ ਕਰਨ ਵਾਸਤੇ ਸਾਨੂੰ ਕੋਈ ਐਸਾ ਸਟੈਪ ਚੁਕਣਾ ਪੈ ਜੇ ਵਪਾਰ ਮੰਡਲ ਨੂੰ ਸਾਨੂੰ ਟੱਡਣਾ ਪਿਆ ਤੇ ਤਰਨਾ ਵੀ ਦੇਵਾਂਗੇ ਜੇ ਸਾਨੂੰ ਸ਼ਹਿਰ ਬੰਦ ਕਰਨਾ ਪਿਆ ਤਾਂ ਆਪਣੇ ਇਨਸਾਫ ਲਈ ਤੇ ਸ਼ਹਿਰ ਬੰਦ ਵੀ ਕਰਾਵਾਂਗਾ ਕਿਉਂਕਿ ਇਹ ਜਿਹੜੇ ਪੀਸੀਆਰ ਪ੍ਰਸ਼ਾਸਨ ਮੈਂ ਬਹੁਤ ਇਹ ਦੈਨਾਂ ਨੂੰ ਤੇ ਜਦੋਂ ਰਾਤ ਨੂੰ ਆਮ ਘਰਾਂ ਦਾ ਕੋਈ ਬੱਚਾ ਰਾਤ ਨੂੰ ਬਾਹਰ ਆ ਜਾਂਦਾ ਤਾਂ ਉਸ ਟਾਈਮ ਤੇ ਇਹਨਾਂ ਨੂੰ ਕ੍ਰਿਮੀਨਲ ਨਜ਼ਰ ਆਉਂਦੇ ਨੇ ਉਸ ਟਾਈਮ ਤੇ ਕ੍ਰائم ਹੋ ਜਾਂਦਾ ਤੇ ਚੁੱਕ ਕੇ ਠਾਣੇ ਲੈ ਜਾਂਦੇ ਨੇ ਜਦੋਂ ਕਿ ਆ ਪੰਜ ਪੰਜ 6 6 ਬੰਦੇ ਆਕੇ ਦੁਕਾਨਾਂ ਦੇ ਸ਼ਰਤ ਤੋੜ ਕੇ ਅੰਦਰ ਵਰਜਨ ਤੇ ਚੋਰੀਆਂ ਕਰਦੇ ਨੇ ਉਸ ਵਲੇ ਪੀਸੀਆ ਕਿੱਥੇ ਹੁੰਦੀ ਹੈ ਮੈਂ ਪੁੱਛਣਾ ਚਾਹੁੰਦਾ ਹਾਂ ਐਸਐਸਪੀ ਸਾਹਿਬ ਨੂੰ ਐਸ ਗੁਰਦਾਸਪੁਰ ਸ਼ਹਿਰ ਅੱਜ ਅਮਨ ਅਮਾਨ ਬਿਲਕੁਲ ਖਤਮ ਹੋ ਚੁੱਕਾ ਦਿਨ ਰਾਤ ਲੋਕ ਆਪਣੇ ਆਪ ਨੂੰ ਸੁਰੱਖਤ ਮਹਿਸੂਸ ਕਰਦੇ ਪਏ ਨੇ ਔਰ ਮੈਂ ਮੰਗ ਕਰਦਾ ਇਕੋ ਹੀ ਤੇ ਜਲਦੀ ਤੋਂ ਜਲਦੀ ਇਸ ਨੂੰ ਟ੍ਰੇਸ ਕੀਤਾ ਜਾਵੇ ਨਹੀਂ ਤੇ ਅਸੀਂ ਥੋੜੀ دیر ਲਈ ਆਪਣਾ ਫੈਸਲਾ ਲੈ ਕੇ ਤੇ ਇਹ ਚੌਂਕ ਦੇ ਵਿੱਚ ਧਰਨਾ ਵੀ ਦਵਾਂਗੇ ਤੋ ਇਹ ਪ੍ਰਸ਼ਾਸਨ ਦੇ ਅੱਖਾਂ ਖਲਾਵਾਗੇ ਮੈਂ ਹੁਣੇ ਮੌਕੇ ਤੇ ਪਹੁੰਚਿਆ ਜੀ ਮੈਨੂੰ ਹੁਣੇ ਇਨਫੋਰਮੇਸ਼ਨ ਮਿਲੀ ਸੀ ਤੇ ਸਰਵਿਸ ਡਾਈਨ ਚੇਨੜੀ ਦੀ ਸਾਡੇ ਕੋਲ ਰਿਪੋਰਟ ਵਿੱਚ ਕਾਫੀ ਸਾਡੇ ਕੋਲ ਬਲੂ ਮਿਲੇ ਹੋਏ ਆ ਰੈਡੀ ਜਿੰਨਾ ਕੋਨਾ ਸਾਨੂੰ ਦੱਸਿਆ ਦੁਕਾਨਦਾਰ ਨੇ ਉਹ ਗੱਲ ਦੀ ਜਲਦੀ ਟਰੇਸ ਹੋ ਜਾਏਗਾ ਜੀ ਤੇ ਦੁਕਾਨਦਾਰਾਂ ਨੇ ਸਰ ਇੱਕ ਧਮਕਾਣ ਵੀ ਕਹਿ ਦਈਏ ਕਿ ਜਿੱਦੀ ਜਿੱਦੀ ਵੇਚਦੀ ਹੈ ਕਿ ਜੇ ਨਾ ਟਰੇਸ ਹੋਇਆ ਤੇ ਤਰਨਾ ਲੱਗੇਗਾ ਤੇ ਬਾਜ਼ਾਰ ਜਿਹੜਾ ਇਹ ਬੰਦ ਕੋਈ ਜਾਣੀ ਜੀ ਡੈਫੀਨੇਟਲੀ ਟਰੇਸ ਹੋ ਜਾਏਗਾ ਜੀ ਇਹੋ ਜੀ ਨੋਬਤ ਨਹੀਂ ਆਏਗੀ ਜੀ ਕੋਈ ਵੀ